ਮਾ ਪਾ ਕੇ ਬਹੁਤੇ ਫੈਸ਼ਨ ਵਾਲੇ ਕੱਪੜੇ ਬੰਦ ਕਰ ਦੋ ਨਹੀਂ ਰਹਿਣਾ ਤੁਹਾਡੇ ਕੋਲ ਪੈਸਾ ਹੋਣਗਾ ਤੇ ਬਿਮਾਰੀਆਂ ਇੰਨੀ ਆ ਜਾਣੀਆਂ ਤਾਂ ਅਸੀਂ ਤੁਹਾਨੂੰ ਸਾਹ ਲੈਣਾ ਔਖਾ ਹੋ ਜਾਣਾ ਇੰਨੀ ਬਿਮਾਰੀ ਆਣੀ ਹੁਣ ਸਾਰਾ ਸਿਸਟਮ ਵਿਗੜ ਚੁੱਕਿਆ ਧਰਤੀ ਦਾ ਅੱਗਾਂ ਲੱਗਣਗੀਆਂ ਪਹਚਾੜ ਆਣਗੇ ਡੰਗਰਾਂ ਦੀ ਆਫਤ ਆਊਗੀ ਕੋਈ ਚੰਗਾ ਲੱਛਣ ਨਹੀਂ ਹੈ ਸਮੇਂ ਦਾ ਬਿਮਾਰੀਆਂ ਡਾਕਟਰਾਂ ਨੂੰ ਲੱਭਣ ਗਿਆ ਨੇ ਵੀ ਕਿੱਥੋਂ ਬਿਮਾਰੀ ਲੱਗਣਦੀ ਹੈ ਖਾਸ ਕਰਕੇ ਦਿਮਾਗੀ ਬਿਮਾਰੀਆਂ ਬਹੁਤ ਸ਼ੁਰੂ ਹੋਣਗੀਆਂ ਤੇ ਪੇਟ ਤੇ ਦਿਮਾਗ ਇਹ ਦੋਹਾਂ ਚੀਜ਼ਾਂ ਤੇ ਬਹੁਤ ਅਸਰ ਪੈਗਾ ਸਮੇਂ ਦਾ ਇਸ ਕਰਕੇ ਟਾਈਮ ਨੂੰ ਬਰਬਾਦ ਨਾ ਕਰੋ ਗੁਰੂ ਦੇ ਬਾਣਾ ਵਿੱਚ ਚੱਲ ਪਈਓ ਤੇ ਲੋਕ ਤੇ ਪ੍ਰਲੋਕ ਦੇ ਸੁਖ ਹੋ ਸਕਦੇ ਆ ਉਹ ਬਾਣਾ ਇੱਕੋ ਹੀ ਆ ਕਿ ਪੀਵੋ ਪੋਹਲ ਫੰਡੇਤਾ ਚੁੱਪ ਕਰਕੇ ਕੰਨ ਬਲੇਟ ਕੇ ਨੈ ਮ বিলম্ব ਧਰਮੰ ਬਲੰਭ ਪਾਪੰ ਧਰਮ ਦਾ ਕੰਮ ਕਰਨ ਲੱਗਿਆ देर ਨਾ ਕਰੋ